ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਅੱਜ ਗੱਲਬਾਤ ਕਰਨੀ ਹੈ giani harpreet singh ਜੀ, jathedar akaal takhat sahib ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ। ਉਹਨਾਂ ਨੂੰ ਕੱਲ੍ਹ ਪਲਵਿੰਦਰ ਝੋਟੇ ਨੇ ਘੇਰ ਕੇ ਦੋ ਤਿੰਨ ਸਵਾਲ ਕੀਤੇ। ਇੱਕ ਸਵਾਲ ਤਾਂ ਕੀਤਾ ਜਥੇਦਾਰ ਕੌਂਕੇ ਦੀ ਜਿਹੜੀ ਮੌਤ ਹੋਈ, ਉਹਦਾ ਕਤਲ ਕੀਤਾ ਗਿਆ, ਅਤੇ ਦੂਜਾ ਬਰਗਾੜੀ ਕਾਂਡ ਦੀ ਗੱਲ ਕੀਤੀ, ਬੇਅਦਬੀ ਦੇ ਮੁੱਦੇ 'ਤੇ ਗੱਲ ਕੀਤੀ। ਘੇਰ ਕੇ ਉਹਨਾਂ ਨੂੰ ਸ਼ਬਦ ਵੀ 22 ਸ਼ਬਦ ਵਰਤਿਆ ਗਿਆ। ਮੈਂ ਇੱਕ ਬੇਨਤੀ ਕਰਨੀ ਹੈ, ਜਿਹੜਾ ਝੋਟਾ ਹੈ ਪਲਵਿੰਦਰ, ਇਹ ਆਮ ਤੌਰ 'ਤੇ ਜ਼ਿਆਦਾ ਇਹ ਕਹਿੰਦਾ ਕਿ ਅਸੀਂ ਜਿਹੜੇ ਨੌਜਵਾਨ ਨਸ਼ੇ ਕਰਦੇ ਨੇ ਉਹਨਾਂ ਨੌਜਵਾਨ ਨੂੰ ਨਸ਼ਿਆਂ ਤੋਂ ਆਜ਼ਾਦ ਕਰਾਉਣਾ, ਨਸ਼ੇ ਛੁਡਾਉਣੇ ਨੇ, ਜਿਹੜੇ ਨਸ਼ੇ ਵੇਚਦੇ ਨੇ ਉਹਨਾਂ ਨੂੰ ਇਹ ਫੜਦੇ ਨੇ, ਕੁੱਟਮਾਰ ਕਰਦੇ ਨੇ। ਪਰ ਪਿਛਲੇ 2 ਕੁ ਮਹੀਨਿਆਂ ਤੋਂ ਇਹ ਪਲਵਿੰਦਰ ਝੋਟਾ ਵੀ ਪੋਲੀਟੀਕਲ ਸਟੰਟ ਜੇ ਰਾਜਨੀਤੀ ਕਰੀ ਜਾਂਦਾ, ਜੇ ਕਿਤੇ ਭਾਨੇ ਸਿੱਧੂ ਨਾਲ ਜਾ ਕੇ ਖੜ੍ਹ ਗਿਆ, ਕਿਤੇ ਲੱਖੇ ਨਾਲ ਜਾ ਕੇ ਖੜ੍ਹ ਗਿਆ, ਕਿਤੇ ਸਕੂਲ ਵਿੱਚ ਚਲਾ ਗਿਆ, ਅਤੇ ਹੁਣ ਜਥੇਦਾਰ ਨਾਲ ਪੰਗਾ ਲਿਆ। ਇੱਕ ਮੈਂ ਬੇਨਤੀ ਕਰਨੀ ਆ, ਕਿਸੇ ਦਾ ਵਿਰੋਧ ਕਰਨ ਵਾਸਤੇ ਸਭ ਤੋਂ ਵਧੀਆ ਪਲੇਟਫਾਰਮ ਜਿਹੜਾ ਹੈਗਾ ਉਹ ਸੋਸ਼ਲ ਮੀਡੀਆ ਹੈ। ਤੁਸੀਂ ਜਿਹਦਾ ਵੀ ਵਿਰੋਧ ਕਰਨਾ ਹੈ, ਸ਼ਬਦਾਂ ਰਾਹੀਂ, ਗੱਲਬਾਤ ਰਾਹੀਂ ਤੁਸੀਂ ਵੀਡੀਓ ਪਾ ਕੇ ਕਰ ਸਕਦੇ ਹੋ। ਜਦੋਂ ਬਾਦਲਾਂ ਦੀ ਜਾਂ ਅਕਾਲ ਤਖਤ ਦੀ ਗੱਲਬਾਤ ਮੈਂ ਕਰਦਾ, ਮੈਂ ਬਹੁਤ ਵਿਰੋਧ ਕੀਤਾ ਹੈ, ਹੁਣ ਵੀ ਕਰ ਰਿਹਾ। ਸੁਖਬੀਰ ਬਾਦਲ ਦੇ ਜੁੱਤੀ ਤੱਕ ਮੈਂ ਮਾਰੀ ਹੈ। ਜਥੇਦਾਰਾਂ ਨੂੰ ਬੜੇ ਕਹਿ ਲਈਏ ਉਹ ਸ਼ਬਦ ਮੈਂ ਵਰਤੇ ਜਿਹੜੇ ਮੈਨੂੰ ਵਰਤਣੇ ਨਹੀਂ ਚਾਹੀਦੇ। ਇੱਕ ਵਿਰੋਧ ਕਰਨ ਦਾ ਜ਼ਰੀਆ ਫੇਸਬੁੱਕ 'ਤੇ ਜਾਂ ਸੋਸ਼ਲ ਮੀਡੀਆ ਰਾਹੀਂ ਹੈ, ਤੁਸੀਂ ਕਰ ਸਕਦੇ ਹੋ। ਪਰ ਮੈਂ ਇੱਕ ਬੇਨਤੀ ਕਰਨੀ ਹੈ, ਜਿਹੜੇ ਇਹੋ ਜਿਹੇ ਬੰਦੇ ਨੇ ਇਹਨਾਂ ਨੂੰ ਪੰਪ ਫੂਕ ਦਿੱਤੀ ਜਾਂਦੀ ਹੈ। ਜਦੋਂ ਕਹਿੰਦੇ ਨੇ ਪਲਵਿੰਦਰ ਝੋਟਾ, ਹੁਣ ਇਹ ਫੂਕ ਵਿੱਚ ਆ ਜਾਂਦਾ। ਝੋਟਾ ਕਿਹੜਾ ਸ਼ੇਰ ਹੈ, ਉਹ ਵੀ ਡੰਗਰ ਹੀ ਹੈ। ਝੋਟਾ ਵੀ ਡੰਗਰ ਹੀ ਹੈ, ਝੋਟਾ ਕੋਈ ਸ਼ੇਰ ਥੋੜ੍ਹੀ ਹੈ। ਬਸ ਹਵਾ ਦੇਣੀ ਹੁੰਦੀ ਹੈ ਅਤੇ ਪੰਪ ਦੇ ਦੇ ਕੇ ਇਹਨਾਂ ਨੇ ਕੋਈ ਨਾ ਪੁੱਠਾ ਸਿੱਧਾ ਕੋਈ ਕੰਮ ਕਰਾਉਣਾ ਹੁੰਦਾ। ਮੈਂ ਇੱਕ ਬੇਨਤੀ ਕਰਨੀ ਹੈ, ਅਕਾਲ ਤਖਤ ਸਾਹਿਬ ਦੀ ਗੱਲ ਕਰ ਲਓ, ਜਥੇਦਾਰ ਸਾਹਿਬ ਦੀ ਗੱਲ ਕਰ ਲਓ, ਕੌਮ ਦੇ ਲਈ ਰਿਸਪੈਕਟ ਹੈ, ਬਹੁਤ ਜ਼ਿਆਦਾ ਸਤਿਕਾਰਯੋਗ ਨੇ, ਇਹ 'ਚ ਕੋਈ ਸ਼ੱਕ ਨਹੀਂ। ਮੇਰੇ ਨਾਲੋਂ ਜ਼ਿਆਦਾ ਵਿਰੋਧ ਇਹਨਾਂ ਦਾ ਕੌਣ ਕਰ ਸਕਦਾ? ਕਿਸੇ ਨੇ ਕੀਤਾ ਨਹੀਂ ਹੋਣਾ। ਪਰ ਮੈਂ ਅੱਜ ਤੱਕ ਇੱਦਾਂ ਘੇਰ ਕੇ ਕਿਸੇ ਨੂੰ ਸਵਾਲ ਨਹੀਂ ਕੀਤਾ ਅਤੇ ਨਾ ਹੀ ਮੈਂ ਕਰਨਾ, ਅਤੇ ਨਾ ਹੀ ਇਹੋ ਜਿਹੀ ਸ਼ਬਦਾਵਲੀ ਅਸੀਂ ਵਰਤਣੀ। ਜਿਹੜਾ ਬਾਈ ਗੱਲ ਸੁਣ, ਜਥੇਦਾਰ ਹੈ ਕੌਮ ਦੇ ਔਰ ਪੜ੍ਹੇ ਲਿਖੇ ਨੇ, PhD ਕੀਤੀ ਹੋਈ ਹੈ, ਠੀਕ ਹੈ।
ਉਹ ਕਿਸੇ ਦੀ ਕਠਪੁਤਲੀ ਹੋ ਸਕਦੇ ਨੇ। ਮੈਂ ਪਹਿਲਾਂ ਬਹੁਤ ਵਾਰੀ ਕਿਹਾ ਕਿ ਬਾਦਲਾਂ ਦੀ ਕਠਪੁਤਲੀ, ਇਹ 'ਚ ਕੋਈ ਸ਼ੱਕ ਨਹੀਂ। ਪਰ ਝੋਟੇ ਵਰਗੇ ਕਿਹੜੇ ਬਾਗ ਦੀ ਮੂਲੀ ਨੇ ਬਾਈ? ਝੋਟੇ ਵਰਗੇ ਚਾਹੁੰਦੇ ਚਾਹੁੰਦੇ ਕੀ ਨੇ? ਝੋਟੇ ਵਰਗੇ ਜਿਹੜੀ ਪਿੱਛੇ ਮੰਡੀਰ ਖੜ੍ਹੀ ਹੈ, ਕੀ ਇੱਥੋਂ ਤੱਕ ਗਿਰੋਗੇ ਤੁਸੀਂ? ਸ਼੍ਰੋਮਣੀ ਕਮੇਟੀ ਦੇ 170 ਮੈਂਬਰ ਨੇ ਅਤੇ ਉਹਨਾਂ ਦੀਆਂ ਕਿੰਨੀਆਂ ਕਮੇਟੀਆਂ ਹੋਈਆਂ ਹੋਣਗੀਆਂ ਉਹਨਾਂ ਨੂੰ ਜਥੇਦਾਰ ਬਣਾਉਣ ਵਾਸਤੇ। ਇਹ ਉਪਾਧੀ ਬਹੁਤ ਵੱਡੀ ਹੈ। ਠੀਕ ਹੈ, ਕੋਈ ਗਲਤ ਇਸਤੇਮਾਲ ਕਰਦਾ ਉਹ ਵੱਖਰੀ ਗੱਲ ਹੈ, ਪਰ ਤੁਹਾਡੇ ਕੋਲ ਕੀ ਅਥਾਰਟੀ ਹੈ ਕਿ ਤੁਸੀਂ ਜਥੇਦਾਰ ਨੂੰ ਘੇਰ ਕੇ ਸਵਾਲ ਕਰੋ? ਇਹ ਕਤੀੜਾਂ ਨੇ ਝੋਟੇ ਵਰਗੀਆਂ, ਲੱਖੇ ਵਰਗੇ ਜਾਂ ਭਾਨੇ ਵਰਗੇ, ਜਿਹੜੇ ਇੱਦਾਂ ਘੇਰ ਘੇਰ ਕੇ ਸਵਾਲ ਕਰਦੇ ਨੇ। ਸਿਰੇ ਦੀ ਖੱਚ, ਸਿਰੇ ਦੀਆਂ ਭੇਡਾਂ। ਮੈਨੂੰ ਇੱਕ ਵਾਰੀ ਮਿਲ ਕੇ ਵੀ ਆਇਆ ਅਤੇ ਇੰਨਾ ਕੁ ਦਿਮਾਗ ਖਰਾਬ ਹੈ ਇਸ ਬੰਦੇ ਦਾ, ਕਿਸੇ ਨੂੰ ਗੱਲ ਕਰਨ ਦਿੰਦੇ ਨਹੀਂ, ਇਕੱਠ ਵਿੱਚ ਬਸ ਰੌਲਾ ਪਾਉਣਾ ਹੁੰਦਾ। ਜਿਹੜੀ ਮੈਂ ਗੱਲ ਕਰ ਰਹੀ ਹਾਂ, ਜਿੱਥੇ ਕੋਈ ਬੰਦਾ ਗਲਤ ਹੈ ਉਹਨੂੰ ਗਲਤ ਕਹਿਣਾ ਮੈਂ ਆਪਣਾ ਫਰਜ਼ ਸਮਝਦਾ ਹੁੰਦਾ। ਜਿੱਥੇ ਜਥੇਦਾਰ ਸਾਹਿਬ ਗਲਤ ਨੇ ਉੱਥੇ ਗਲਤ ਹੀ ਰਹਿਣਗੇ। ਉਹ ਬਾਦਲਾਂ ਦੀ ਕਠਪੁਤਲੀ ਨੇ, ਇਹ 'ਚ ਕੋਈ ਦੋ ਰਾਵਾਂ ਨਹੀਂ, ਮੈਂ ਸ਼ਰੇਆਮ ਕਹਿਣਾ। ਪਰ ਜਿੱਥੇ ਝੋਟੇ ਨੇ ਘੇਰ ਕੇ ਸਵਾਲ ਕੀਤਾ, ਬਹੁਤ ਵੱਡੀ ਗਲਤੀ ਕੀਤੀ ਹੈ। ਫਿਰ ਤਾਂ ਜਣਾ ਖਣਾ ਸਾਡੇ ਕੋਈ ਕੌਮ ਦਾ ਜਥੇਦਾਰ ਹੋਊਗਾ, ਉਹਨੂੰ ਘੇਰ ਕੇ ਖੜ੍ਹ ਜੂਗਾ, ਜਣਾ ਖਣਾ ਸਵਾਲ ਕਰ ਦੂਗਾ। ਠੀਕ ਹੈ, ਤੁਸੀਂ ਸਵਾਲ ਕਰਨੇ ਨੇ, ਮੈਂ ਪਹਿਲਾਂ ਵੀ ਕਿਹਾ ਸੋਸ਼ਲ ਮੀਡੀਆ ਤੁਹਾਡੇ ਕੋਲ ਹੈਗਾ, ਤੁਸੀਂ ਬੋਲ ਕੇ ਕਰੋ, ਪਰ ਘੇਰ ਕੇ ਇਨਸਲਟ ਕਰਨੀ ਇਹ ਕਿੱਧਰਲੀ ਸਿਆਣਪ ਹੈ? ਮੈਂ ਇੱਦਾਂ ਕਹਿਣਾ, ਇਹੋ ਜਿਹੇ ਝੋਟੇ ਵਰਗਿਆਂ 'ਤੇ ਐਕਸ਼ਨ ਲੈ ਕੇ ਇਹ ਪਰਚਾ ਹੋਣਾ ਚਾਹੀਦਾ। 2-3 ਮਹੀਨੇ ਜੇਲ੍ਹ ਦੀ ਹਵਾ ਇਹਨੂੰ ਖਵਾਓ ਅਤੇ ਮੱਤ ਅਕਲ ਟਿਕਾਣੇ ਆ ਜੂ। ਅਸਲ ਪ੍ਰੋਬਲਮ ਪਤਾ ਕੀ ਹੈ? ਜਿਨ੍ਹਾਂ ਬੰਦਿਆਂ ਨੂੰ ਕੌਮ ਦਾ ਜਾਂ ਸਿੱਖੀ ਦਾ ਇਲ ਤੋਂ ਕੁੱਕੜ ਨਹੀਂ ਆਉਂਦਾ, ਬਿਲਕੁਲ ਕੋਰੇ ਨੇ, ਪਤਾ ਹੀ ਨਹੀਂ, ਕੇਵਲ ਸ੍ਰੀ ਸਾਹਿਬ ਪਾ ਲੈਣੀ ਕੋਈ ਸਿੱਖ ਨਹੀਂ ਬਣ ਜਾਂਦਾ। ਸੰਵਿਧਾਨ ਦੀ ਜਾਣਕਾਰੀ, ਇਤਿਹਾਸ ਦੀ ਜਾਣਕਾਰੀ, ਕੋਈ ਅਹੁਦੇ ਦੀ ਪਦਵੀ ਦੀ ਜਾਣਕਾਰੀ ਹੋਣੀ ਹਰੇਕ ਬੰਦੇ ਨੂੰ ਜ਼ਰੂਰੀ ਹੈ। ਅਤੇ ਇਹ ਆਪਣੇ ਆਪ ਨੂੰ ਚਾਹੁੰਦੇ ਕੀ ਨੇ? ਕੋਈ ਤੁਹਾਡਾ ਸਟੈਂਡ ਹੈ? ਤੁਸੀਂ ਕਰਨਾ ਕੀ ਚਾਹੁੰਦੇ ਹੋ? ਤੁਸੀਂ ਇੱਕ ਮੁੱਦਾ ਲੈ ਕੇ ਤੁਰ ਪਓ ਯਾਰ। ਮੈਂ ਆਪਣੇ ਤੌਰ 'ਤੇ ਕੋਈ ਇਹੋ ਜਿਹਾ ਮੁੱਦਾ ਨਹੀਂ ਛੇੜਿਆ ਕਿ ਮੈਂ ਇਸ ਮੁੱਦੇ 'ਤੇ ਗੱਲ ਕਰਾਂ। ਮੈਂ ਕੇਵਲ ਜਿੰਨੀ ਕੁ ਮੇਰੇ ਕੋਲ ਸਮਝ ਹੈ ਵਿਚਾਰ ਰਾਹੀਂ ਉਨੀ ਕੁ ਗੱਲ ਕਰਨੀ ਹੁੰਦੀ ਹੈ, ਕੋਈ ਮਰਜ਼ੀ ਮੁੱਦਾ ਹੋਵੇ। ਪਰ ਅਸੀਂ ਚੌਧਰੀ ਬਣ ਕੇ ਨਹੀਂ ਚੱਲਦੇ ਵੀ ਹਾਂ ਆਹ ਸਹੀ ਹੈ, ਆਹ ਗਲਤ ਹੈ, ਇਹ ਕਦੇ ਨਹੀਂ ਕਹਿੰਦੇ। ਜਿਹੜਾ ਬੰਦਾ ਗਲਤ ਹੈ ਉਹਨੂੰ ਗਲਤ ਕਹੀਦਾ, ਜਿਹੜਾ ਸਹੀ ਹੈ ਉਹਨੂੰ ਸਹੀ ਕਹਿੰਦਾ। ਇੱਥੇ ਜਥੇਦਾਰ ਸਾਹਿਬ ਦੀ ਇਨਸਲਟ ਕੀਤੀ ਹੈ ਪਲਵਿੰਦਰ ਝੋਟੇ ਨੇ, ਇੱਕ ਡੰਗਰ ਨੇ ਕੀਤੀ ਹੈ। ਹੋਰ ਦੱਸੋ ਇੱਦੋਂ ਵੱਧ ਕੀ ਸ਼ਬਦ ਵਰਤਾਂ? ਸਖਤ ਐਕਸ਼ਨ ਹੋਵੇ, ਪਰਚਾ ਹੋਵੇ, ਘੱਟੋ ਘੱਟ ਅਕਾਲ ਤਖਤ ਸਾਹਿਬ 'ਤੇ ਬੁਲਾ ਕੇ ਇਹ ਤੋਂ ਮਾਫੀ ਮੰਗਵਾਈ ਜਾਵੇ, ਨਹੀਂ ਇਹੋ ਜਿਹੀਆਂ ਕਤੀੜਾਂ ਨੂੰ ਦੁਬਾਰਾ ਫੇਰ ਬੋਲਣ ਦੀ ਆਦਤ ਜਿਹੜੀ ਹੈ ਪੱਕ ਜਾਂਦੀ ਹੈ, ਦੁਬਾਰਾ ਫੇਰ ਕਿਸੇ ਨੂੰ ਬੋਲਣਗੇ। ਇੱਕ ਹੋਰ ਬੇਨਤੀ ਕਰਨੀ ਹੈ, ਜਿਹੜੇ ਇਹਦੇ ਨਾਲ ਮੰਡੀਰ ਹੁੰਦੀ ਆ ਨਾ, ਮੈਂ ਪਹਿਲਾਂ ਵੀ ਕਿਹਾ, ਇਹ ਪੇਜ ਚਲਾਉਣ ਵਾਲੇ ਜਾਂ ਚੈਨਲ ਚਲਾਉਣ ਵਾਲੇ ਹੁੰਦੇ ਆ, ਕਿਉਂਕਿ ਇਹੋ ਜਿਹੀ ਖਬਰ ਅੱਗ ਵਾਂਗੂ ਵਾਇਰਲ ਹੋ ਜਾਂਦੀ ਹੈ, ਫੈਲ ਜਾਂਦੀ ਹੈ ਤੇ ਪੇਜ ਜਾਂ ਚੈਨਲ ਚੱਲ ਪੈਂਦੇ ਹੁੰਦੇ ਆ। ਤੇ ਜਿਹੜੇ ਹਵਾ ਦੇਣ ਵਾਲੇ ਹੁੰਦੇ ਨੇ ਨਾ, ਉਹਨਾਂ ਦਾ ਕੰਮ ਕੀ ਹੁੰਦਾ ਹੈ? ਹਵਾ ਦੇ ਦੇਣੀ ਹੈ, ਪੰਪ ਦੇ ਦੇਣਾ ਤੇ ਬਸ ਆਪ ਫੋਨ ਔਨ ਹੁੰਦੇ ਨੇ, ਫਟਾਫਟ ਕੈਚ ਕਰਨਾ ਹੁੰਦਾ, ਵੀਡੀਓ ਬਣਾਉਣੀ ਹੁੰਦੀ ਹੈ, ਇਹਨਾਂ ਦਾ ਕੰਮ ਆਹ ਹੁੰਦਾ। ਜੇ ਝੋਟੇ ਤੱਕ ਵੀਡੀਓ ਮੇਰੀ ਪਹੁੰਚ ਜੇ ਨਾ, ਪਹਿਲੀ ਗੱਲ ਤਾਂ ਮੈਨੂੰ ਲੋੜ ਨਹੀਂ ਹੁੰਦੀ, ਪਹੁੰਚ ਜਾਂਦੀ ਹੁੰਦੀ ਹੈ। ਜੇ ਕਿਤੇ ਸੁਣ ਲਏ, ਉਹਨੂੰ ਬੇਨਤੀ ਹੈ ਤੇ ਇੰਨਾ ਕੌਮ ਦਾ ਘੜਾਮ ਚੌਧਰੀ ਬਣ ਕੇ ਨਾ ਚੱਲ, ਤੂੰ ਹੁੰਨਾ ਕੌਣ ਹੈ? ਅੱਛਾ, ਹੁਣ ਨਾਲ ਗੱਲ ਇੱਕ ਹੋਰ ਕਰਨੀ ਹੈ। ਜਥੇਦਾਰ ਨੂੰ ਘੇਰ ਕੇ ਸਵਾਲ ਕਰਤਾ ਕਿ ਕੌਂਕੇ ਬਾਰੇ ਬੋਲੋ, ਬਰਗਾੜੀ ਕਾਂਡ ਬਾਰੇ ਬੋਲੋ। ਦਮ ਹੈਗਾ ਸੁਖਬੀਰ ਬਾਦਲ ਨੂੰ ਜਾ ਕੇ ਗੱਲ ਕਵੇਂ? ਕਾਂਗਰਸ ਦੇ ਰਾਜ ਵਿੱਚ ਹੋਇਆ ਕੌਂਕੇ ਦਾ ਕਤਲ, ਕੀ ਰਾਹੁਲ ਗਾਂਧੀ ਨੂੰ, ਕੈਪਟਨ ਅਮਰਿੰਦਰ ਸਿੰਘ ਨੂੰ, ਰਾਜੇ ਵੜਿੰਗ ਨੂੰ, ਨਵਜੋਤ ਸਿੱਧੂ ਨੂੰ, ਇਹਨਾਂ ਨੂੰ ਘੇਰ ਕੇ ਕਹਿ ਸਕਦੇ ਹੋ? ਹੈਗਾ ਲੱਤਾਂ ਵਿੱਚ ਦਮ ਜਾਂ ਭਾਰ ਹੈਗੀ ਗੈਰਤ ਮਾੜੀ ਮੋਟੀ? ਜਿਨ੍ਹਾਂ ਦੇ ਰਾਜ ਵਿੱਚ ਕਤਲ ਹੋਇਆ ਉਹਨਾਂ ਨੂੰ ਤੁਸੀਂ ਕਹਿ ਨਹੀਂ ਸਕਦੇ, ਤੇ ਮੌਜੂਦਾ ਜਿਹੜੀ ਸਰਕਾਰ ਸੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ, ਉਹਨਾਂ ਨੇ ਪਰਦੇ ਪਾਏ ਨੇ, ਉਹਨਾਂ ਨੂੰ ਮੱਥਾ ਲਾਉਣ ਦੀ ਹੈਗੀ ਹੈ ਤਾਕਤ? ਜਥੇਦਾਰ ਨੂੰ ਘੇਰ ਕੇ ਖੜ੍ਹ ਗਏ। ਇੱਕ ਤੀੜਾ ਨੇ, ਮੈਂ ਫੇਰ ਕਹਿਣਾ, ਝੋਟਾ ਹੋਵੇ, ਲੱਖਾ ਹੋਵੇ, ਭਾਨਾ ਹੋਵੇ, ਜਾਂ ਇਹਦੇ ਪਿੱਛੇ ਤੁਰਨ ਵਾਲੀਆਂ ਹੋਣ, ਇੱਕ ਤੀੜਾ ਨੇ। ਸਾਨੂੰ ਲੋੜ ਨਹੀਂ ਇਹੋ ਜਿਹੇ ਕੌਮ ਦੇ ਵਿੱਚ ਘੜਾਮ ਚੌਧਰੀਆਂ ਦੀ। ਤੁਹਾਡੀ ਔਕਾਤ ਕੀ ਹੈ? ਤੁਸੀਂ ਗੱਲ ਕਰੋ। ਕਿਤੇ ਅਸੀਂ ਨਸ਼ੇ ਛੁਡਾਉਣ ਵਾਸਤੇ ਵਾਲਿਆਂ ਨੂੰ ਫੜਦੇ ਹਾਂ ਜੀ, ਅਸੀਂ ਉਹ ਮੈਡੀਕਲ ਸਟੋਰਾਂ ਵਾਲਿਆਂ ਨੂੰ ਫੜਦੇ ਹਾਂ ਜੀ, ਕੁੱਟਮਾਰ। ਤੁਸੀਂ ਗੁੰਡਾਗਰਦੀ ਕਰਕੇ ਕਰਨਾ ਕੀ ਚਾਹੁੰਦੇ ਹੋ? ਸਾਬਤ ਕੀ ਕਰਨਾ ਚਾਹੁੰਦੇ ਹੋ ਆਪਣੇ ਆਪ ਨੂੰ? ਕੀ ਔਕਾਤ ਹੈ ਤੁਹਾਡੀ ਜਥੇਦਾਰ ਦੇ ਸਾਹਮਣੇ? ਇਹ ਬੇਨਤੀ ਪ੍ਰਵਾਨ ਕਰਿਓ। ਜਿਹੜੇ ਵੀ ਵੀਡੀਓ ਸੁਣਨਗੇ, ਬਹੁਤ ਵੱਡੇ ਵੱਡੇ ਲੋਕਾਂ ਨੇ, ਕਹਿ ਲਈਏ ਜਿਹੜੇ ਬੁੱਧੀਜੀਵੀ ਨੇ, ਉਹਨਾਂ ਨੇ ਕਮੈਂਟ ਕੀਤੇ ਨੇ ਔਰ ਕਾਫੀ ਕੁਛ ਕਹਿਣ ਦੀ ਕੋਸ਼ਿਸ਼ ਕੀਤੀ। ਮੈਂ ਜਿਹੜੀ ਗੱਲ ਕਹਿਣੀ ਹੁੰਦੀ ਆ, ਮੈਂ ਗੋਲ ਮਟੋਲ ਜਿਹੀ ਗੱਲ ਬਹੁਤ ਘੱਟ ਕਰਦਾ, ਆਪਾਂ ਸਿਰੇ ਦੀ ਗੱਲ ਕਰਦੇ ਹਾਂ, ਜਿਹੜੀ ਕਹਿ ਲਈਏ ਹਿੱਕ ਵਿੱਚ ਵੱਜੇ ਜਾਂ ਮੱਥੇ ਵਿੱਚ ਵੱਜੇ, ਉਹ ਗੱਲ ਕਰਨੀ ਹੁੰਦੀ ਹੈ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।